17 ਕਿਲੋ ਕੰਡੇ ਤੇ ਤੋਲਣ ਵਾਲਾ ਦੁੱਧ ਹਾਜ਼ਰ ਆ।
ਹਜੇ ਤਾਂ ਇੱਕ ਗੱਲ ਹੋਰ ਆ ਵੀਰੇ, ਸੂਈ ਨੂੰ 13-14 ਦਿਨ ਹੋਏ ਆ ਸਾਰੇ, ਹਜੇ 24-25 ਦਿਨਾਂ ਤੱਕ ਦੁੱਧ ਪੂਰਾ ਕਰੂਗੀ।
ਠੀਕ ਆ ਗੱਲ,
ਗਰਮੀ ਵੀ ਦੇਖੋ ਕਿੰਨੀ ਪੈ ਰਹੀ ਆ।
ਠੀਕ ਆ ਗੱਲ। ਲੈ ਸੱਜਣੋ, ਪਿੰਡ ਮਹਿਲਾ ਚੌਂਕ ਤੋਂ ਨਾ ਇੱਕ ਦੂਜਾ ਸੂਆ ਝੋਟੀ ਲੱਗਿਆ, ਬਹੁਤ ਕਮਾਲ ਦੀ ਦਿਖਾਉਣ ਆ। ਆਪ ਬਾਈ ਕਹਿੰਦਾ ਆ ਗਈ HLDB ਦੇ ਸੀਮਨ ਦੀ। ਤੇ ਖਾਸ ਗੱਲ ਨਾ ਇਹ ਝੋਟੀ ਦੀ ਇਹ ਰਹੂਗੀ ਵੀ ਇਹਦੇ ਕੋਲ ਜਿਹੜਾ ਕੰਡੇ ਵਾਲਾ ਦੁੱਧ ਆ 17 ਕਿਲੋ ਇਸ ਟਾਈਮ ਹਾਜ਼ਰ ਦੁੱਧ ਆ ਗਿਆ। ਤੇ ਇੱਕ ਖਾਸ ਗੱਲ ਇਹਦੀ ਹੋਰ ਆ ਵੀ ਯਾਰ ਇਹ ਨਾ ਇੱਕ ਘਰੇਲੂ ਸੱਜਣ ਕੋਲ ਆ, ਹਵਾਨਾ ਰੱਖਦੇ ਆ ਬਿਲਕੁਲ ਫਿਕਸ ਆ। ਤੇ ਜਿਹੜਾ ਸਮਾਂ ਹੋ ਗਿਆ 2:20 ਦਾ, ਸਵੇਰ ਦੀ ਚਵਾਈ ਬਾਈ ਕਹਿੰਦਾ ਦੀ ਲੱਗੀ ਵੀ ਆ 6:18 ਕੁ ਮਿੰਟ ਦੇ ਲਾਗੇ ਛਾਗੇ।
35-40 ਮਿੰਟ ਦੇ ਬਾਈ।
ਹਾਂ, ਤੇ ਨਾਲ ਇਹਦੇ ਜੇ ਗੱਲਬਾਤ ਕਰ ਲਈਏ, ਕੱਟੀ ਆ ਨੀਲੀ ਰਾਵੀ ਦੀ, ਲੱਗੇ ਇੱਧਰ ਲਿਆ ਕੈਮਰਾ, ਦੋ ਸ਼ੌਂਕ ਪੂਰੇ ਕਰ ਦੂਗੀ। ਨਾਲ ਟੌਪ ਦੇ ਸੀਮਨ ਦੀ ਕੱਟੀ ਆ ਗਈ ਨੀਲੀ ਦੀ, ਤੇ ਆਪ ਝੋਟੀ ਮੋਹਰਾ ਚ ਆ ਗਈ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਲਾਂਗੇ। ਹੋਰ ਕੀ ਹਾਲ ਆ ਜੀ?
ਠੀਕ ਠਾਕ ਬਾਈ, ਬਹੁਤ ਵਧੀਆ ਬਾਈ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲੋ ਜੀ,
ਨਾਮ ਵੀਰੇ ਮਨਦੀਪ ਸਿੰਘ, ਪਿੰਡ ਮਹਿਲਾਂ ਚੌਂਕ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਥੋੜਾ ਉੱਚੀ ਬੋਲੋ। ਫੋਨ ਨੰਬਰ ਜੀ।
94647 06767,
ਹਾਂਜੀ, 94647 067 067 67।
06767 67।
ਤੇ ਲੱਭੀ ਇੱਥੋਂ ਫੇਸ ਤੇ ਮਾਰਦੀ ਕੈਮਰਾ ਤੇ ਲੰਬੀ ਲੰਬੀ ਕਰਾ ਦੀ ਚੈੱਕ। ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ। ਥੋੜੀ ਜਿਹੀ ਮੈਂ ਇਹ ਜ਼ਰੂਰ ਕਹੂੰਗਾ ਵੀ ਥੋੜੀ ਜਿਹੀ ਹਲਕੀ ਆ ਨਾ ਝੋਟੀ ਉੱਤੋਂ।
ਥੋੜੀ ਜਿਹੀ ਬਸ ਲਿੱਸਾ ਬਣਾ ਬਾਈ, ਹੋਰ ਕੁਛ ਨਹੀਂ।
ਹਾਂ, ਵਜਨ ਜ਼ਰੂਰ ਘੱਟ ਆ ਤੇ ਲੰਬੀ ਲੰਬੀ ਤਾਂ ਬਾਹਲੀ ਆ ਗਈ। ਤੇ ਬਾਕੀ ਇੱਥੇ ਤੋਂ ਤੁਹਾਨੂੰ ਅਡਰ ਕੁਆਲਿਟੀ ਚੈੱਕ ਕਰਾ ਦੂੰਗਾ। ਨਸਾਂ ਵਾਲਾ ਲੇਵਾ ਰੱਖਦੀ ਆ, ਉਹ ਚੀਜ਼ ਨਹੀਂ ਵੀ ਟੁੱਟ ਮਾਜਾ ਰੱਖਦੀ ਆ ਕਿਸੇ ਵੀ ਪੱਖ ਤੋਂ। ਇਹ ਇੱਥੋਂ ਕਰ ਸਕਦੇ ਚੈੱਕ। ਸਮਾਂ ਹੋ ਗਿਆ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਜੇ ਡੰਗ ਤੇ ਗੱਲ ਕਰ ਲਈਏ ਬਾਈ, ਡੰਗ ਤੇ ਫਸ ਜਾਂਦੀ ਜਮਾ ਫਾਨੇ ਜੋ ਕਹਿ ਲਈਏ।
ਹਾਂ ਵੀਰੇ, ਹਾਂ ਹਾਂ, ਪੂਰਾ ਮੋਟਾ ਚੋਣਾ, ਪੂਰਾ ਮੋਟਾ ਚ ਵਾਪਸ ਹੋ ਜਾਣਾ, ਇੱਕ ਨੰਬਰ ਆ ਸਾਰਾ ਕੁਛ।
ਠੀਕ ਆ ਗੱਲ, ਠੀਕ ਆ, ਠੀਕ ਆ।
ਹਾਂ ਹਾਂ, ਘਰ ਦੀ ਝੋਟੀ ਆ ਬਾਈ ਆਪਣੀ। ਹਾਂ ਹਾਂ,
ਤੇ ਨਾਲ ਇਹਦੇ ਆ ਗਈ ਨੀਲੀ ਰਾਵੀ ਦੀ ਕੱਟੀ। ਕੱਟੀ ਤੁਹਾਨੂੰ ਜ਼ਰੂਰ ਚੈੱਕ ਕਰਾ ਦੂੰਗਾ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਅਲਬਕਸ ਦੀ ਆ ਬਾਈ।
ਨੀਲੀ ਰਾਵੀ ਵਾਲੇ ਅਲਬਖਸ਼ ਸਾਨ ਦੀ, ਜਿਹੜਾ ਕਹਿ ਲਈਏ ਵੀ ਪਹਿਲਾਂ ਲੌਂਗੋਵਾਲ ਸੀ, ਹੁਣ ਮੇਰਾ ਖਿਆਲ ਆ ਤੂਤ ਪਿੰਡ ਵਗ ਗਿਆ ਬਾਈ ਗੁਰਜੀਤ ਕੋਲ ਸ਼ਾਇਦ ਆ।
ਹਾਂਜੀ ਵੀਰੇ, ਹਾਂ, ਹਾਂਜੀ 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 ਵੀਰੇ।
ਨਾਮ ਨਹੀਂ ਐਗਜ਼ੈਕਟ ਉਹ ਸੱਜਣ ਦਾ ਪਤਾ ਮੈਨੂੰ, ਪਰ ਤੂਤ ਪਿੰਡ ਵਗ ਗਿਆ।
ਇਹ HLDB ਦੇ ਟੀਕੇ ਦੀ, ਅਸੀਂ ਆਪ ਸਪੈਸ਼ਲ ਆਪਦੇ ਜਾ ਕੇ ਹਰਿਆਣੇ ਚੋਂ ਲੈ ਕੇ ਆਉਣੇ।
ਠੀਕ ਆ ਗੱਲ ਆ। ਤੋਰ ਦੋ ਜੀ ਖੋਲ ਕੇ। ਕਿ ਸੱਜਣੋ ਇੱਥੇ ਤੋਂ ਕੱਦ ਕਾਠ ਤੇ ਲੰਬਾਈ ਚੈੱਕ ਕਰ ਸਕਦੇ ਹੋ। ਫਿੱਕੀ ਫਿੱਕੀ ਥੋੜੀ ਜ਼ਰੂਰ ਆ, ਪਰ ਲੇਵਾ ਤੁਹਾਨੂੰ ਇਹ ਕਹੂੰਗਾ ਵੀ ਬਿਲਕੁਲ ਕੰਪੈਕਟ ਜਿਹਾ ਅਡਰ ਰੱਖਦੀ ਆ। ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ। ਘੁਮਾ ਦੇ ਬਈ ਇਹਨੂੰ। ਤੇ ਨਸਾਂ ਨੁਸਾਂ ਤੁਹਾਨੂੰ ਇਹ ਕਹੂੰਗਾ ਵੀ ਅਡਰ ਤੇ ਫੁੱਲ ਨਸਾਂ ਆ ਗਈਆਂ। ਤੇ ਨਾਲ ਆ ਗਈ ਨੀਲੀ ਰਾਵੀ ਦੀ ਕੱਟੀ ਆ। ਲੈ ਚੱਲ, ਲੈ ਚੱਲ, ਪਰਲੇ ਬੰਨੇ ਲੈ ਚੱਲ। ਤੇ ਇੱਥੋਂ ਘੁਮਾ ਦੇ। ਸੱਜਣੋ ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਅਡਰ ਇਹ ਕਹੂੰਗਾ ਬਿਲਕੁਲ ਨਾਲ ਲੱਗਮਾ। ਤੇ ਬਾਕੀ ਕੱਦ ਕਾਠ ਆ ਗਿਆ ਝੋਟੀ ਦਾ ਫੁੱਲ, ਸਿੰਗ ਮੈਂ ਕਹੂੰਗਾ ਜਮਾ ਬੰਦ ਸਿੰਗ 'ਚ ਹੀ ਆ ਗਈ। ਤੇ ਥੋੜਾ ਜਿਹਾ ਡਰਦੀ ਜ਼ਰੂਰ ਆ ਤੋਰਨ ਵੇਲੇ, ਕਿਉਂਕਿ ਆਉਂਦਾ ਨਹੀਂ ਇੱਧਰਲੇ ਬੰਨੇ ਸੱਜਣ ਕੋਈ। ਤੇ ਬਾਕੀ ਲੈ ਚਲੋ ਜੀ, ਇੱਧਰਲੇ ਬੰਨੇ ਲੈ ਚਲੋ। ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ। ਤੇ ਅਡਰ ਜਿਵੇਂ ਤੁਹਾਨੂੰ ਦੱਸਿਆ ਵੀ ਅਡਰ ਇਹ ਮੰਨ ਲਓ ਬਿਲਕੁਲ ਫਿਕਸ ਫਿਕਸ ਜਿਹਾ ਲੇਵਾ ਰੱਖਦੀ ਆ। ਤੇ ਦੁੱਧ ਬਾਈ ਅੱਜ ਹਾਜ਼ਰ ਕਿੰਨਾ ਕੰਡੇ ਵਾਲਾ?
17 ਕਿਲੋ ਬਾਈ, 100 ਗ੍ਰਾਮ ਘੱਟ ਵੀ ਸਕਦਾ, ਵੱਧ ਵੀ ਸਕਦਾ।
ਠੀਕ ਆ ਗੱਲ।
ਹਾਂਜੀ
ਕੰਡੇ ਤੇ 17 ਕਿਲੋ ਕਹਿ ਲਈਏ ਅੱਜ ਆਪਾਂ, ਟਾਈਮ ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦਿਆਂਗੇ ਭਰਾਵਾਂ ਦੀ।
ਹਾਂ ਬਾਈ, ਹਾਂ ਹਾਂ ਹਾਂ, ਚੋ ਸਕਦਾ ਦੋ ਟਾਈਮ ਅਗਲਾ ਆਪਦੀ ਤਸੱਲੀ ਕਰ ਲੈ ਜੀ।
ਠੀਕ ਹੈ ਗੱਲ। ਦੰਦ ਤਾਂ ਨਹੀਂ ਚੈੱਕ ਕਰੇ ਬਾਈ?
ਦੰਦ ਬਾਈ ਛਿੱਗੀ ਹੋਊ ਮੇਰਾ ਖਿਆਲ।
ਠੀਕ ਹੈ ਗੱਲ। ਆ ਦੰਦਾਂ 'ਚ ਬਾਈ ਕਹਿੰਦਾ ਛਿੱਗੀ ਹੋਊਗੀ, 17 ਕਿਲੋ ਕੰਡੇ ਲਵਾ ਦਿਆਂਗੇ। ਤੇ ਬਾਕੀ ਇੱਥੇ ਤੋਂ ਸੱਜਣੋ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ ਗਾਂ ਵਾਲੇ ਬੰਨੇ। 4x4 ਵਾਲਾ ਸਿਸਟਮ ਹੀ ਆ, ਕੋਈ ਥਣ 'ਚ ਧਾਰ ਨਹੀਂ ਦਿਸੂਗੀ ਕਿਉਂਕਿ ਇਹਦੀ ਚਵਾਈ ਦੇ ਹਜੇ ਕਈ ਘੰਟੇ ਪੈਂਡਿੰਗ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇਹ ਮੰਨ ਲਓ ਵੀ 17 ਕਿਲੋ ਇਹਦੇ ਕੋਲ ਬਾਈ ਕਹਿੰਦਾ ਅੱਜ ਕੰਡੇ ਵਾਲਾ ਦੁੱਧ ਹਾਜ਼ਰ ਆ।
ਸਾਰੀਆਂ ਝੋਟੀਆਂ ਆਪਣੀਆਂ ਘਰ ਦੀਆਂ ਨੇ ਬਾਈ, ਘਰ ਦਾ ਰਵਾ ਸਾਰਾ।
ਤੇ ਨਾਲ ਆ ਗਈ ਨੀਲੀ ਰਾਵੀ ਦੀ ਕੱਟੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਦਿਖਾ ਦੇ ਉਧਰ ਵੀ।
ਉਹ ਸਿਸਟਮ ਨਹੀਂ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ। ਤੇ ਬਾਕੀ ਇਧਰਲੇ ਬੰਨੇ ਬਾਈ ਕੋਲੇ ਪਸ਼ੂ ਤੁਹਾਨੂੰ ਦਿਖਾ ਦੇਣਾ। ਇਹ ਸਾਰੇ ਪਸ਼ੂ ਨਾ ਬਾਈ ਕਹਿੰਦਾ ਘਰ ਦੇ ਤਿਆਰ ਕੀਤੇ ਪਏ ਆ, ਬਰੀਡ ਤੇ ਕੰਮ ਆ ਇਹ ਸੱਜਣ ਦਾ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਬਾਈ ਰੇਟ ਇਹਦਾ ਝੋਟੀ ਦਾ ਫਿਰ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕੁਆਲਿਟੀ ਦੇ ਹਿਸਾਬ ਦਾ ਰਹੂ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂ ਹਾਂ, ਕੋਈ ਆਪਾਂ ਨਜਾਇਜ਼ ਨਹੀਂ ਕਰਦੇ ਹੈਗੇ, ਜਾਇਜ਼ ਹੀ ਕਰਾਂਗੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਜਿੰਨੇ ਦੀ ਝੋਟੀ ਆ ਉਨੀ ਮੰਗਾਂਗੇ।
ਜਿੰਨੇ ਦੀ ਬਾਈ ਕਹਿੰਦਾ ਝੋਟੀ ਆ, ਇਹ ਗੱਲ ਬਹੁਤ ਵਧੀਆ ਲੱਗੀ ਯਾਰ ਬਾਈ ਦੀ, ਕਹਿੰਦਾ ਉਨੀ ਮੰਗਾਂਗੇ।
ਹਾਂਜੀ ਵੀਰੇ, ਹਾਂ।
ਤੇ ਆਹ ਕੱਟੀ ਵਾਲਾ ਕੀ ਸੀਨ ਆ, ਜੇ ਕਿਸੇ ਸੱਜਣ ਨੇ ਕਟਾਉਣੀ ਹੋਈ ਆਪਾਂ ਨੂੰ?
ਇਹ ਰੱਖ ਲਾਂਗੇ ਆਪਾਂ 30,000 ਰੁਪਏ ਦੀ, ਅੱਜ ਵੀ ਰੱਖ ਲਾਂਗੇ।
ਅੱਜ ਇਹ ਦਿੰਦਾ ਜੇ ਕੋਈ? ਠੀਕ ਆ ਗੱਲ।
ਹਾਂ, ਫੇਰ ਵੀ ਲੈ ਲਾਂਗੇ।
ਜੇ ਕੋਈ ਦੁੱਧੋਂ ਟਾਲ ਕੇ ਦਿੰਦਾ ਫਿਰ ਵੀ ਲੈ ਲਾਂਗੇ।
ਹਾਂ
ਠੀਕ ਆ ਗੱਲ। ਅੱਜ ਵੀ ਬਾਈ ਕਹਿੰਦਾ ਨੀਲੀ ਦੀ ਕੱਟੀ ਇਹ ਲੈ ਲਾਂਗੇ 30,000 ਦੀ, ਜਿੰਨੇ 'ਚ ਸੌਦਾ ਹੋਊਗਾ ਉਹ 'ਚੋਂ 30,000 ਘਟਾ ਲਿਓ। ਤੇ ਜੇ ਨਾਲ ਲਿਜਾਣੀ ਆ ਤਾਂ ਉਹ ਹਿਸਾਬ ਦਾ ਸੌਦਾ ਹੋ ਜੂ, ਜੇ ਬਾਈ ਕਹਿੰਦਾ ਦੁੱਧੋਂ ਟਾਲ ਕੇ ਦੇਣੀ ਆ ਤਾਂ ਸੌਦਾ ਉਹ ਹਿਸਾਬ ਦਾ ਹੋ ਜੂ। ਤੇ ਬਾਕੀ ਸਮਾਂ ਦੁਪਹਿਰ ਦਾ, ਕੋਈ ਬਾਜ਼ਾਰ ਨਹੀਂ ਲੱਗਿਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਤੇ ਬਾਕੀ ਖਾਸ ਗੱਲ ਇਹਦੀ ਇਹ ਰਹੂਗੀ, ਦੁੱਧ ਬਾਈ ਇਹਦੇ ਕੋਲ ਤਾਂ ਚੋਣ ਵਾਲੀ ਆ ਨਾ, ਇਹਦਾ ਸੂਈ ਸਮਾਰੀ ਆ।
ਹਾਂਜੀ ਵੀਰੇ, ਹਾਂ, ਇਹ ਤਾਂ ਤਸੱਲੀ ਕਰੋ ਯਾਰ ਦੋ ਟਾਈਮ। ਇਹ ਕਿਤਾ ਆਪਣੇ ਘਰੇ ਖੜੀ ਆ, ਸੂਈ ਖੜੀ ਆ।
ਠੀਕ ਆ ਗੱਲ,
ਇਹ ਕਿਹੜਾ ਐ ਵੀ ਸੂਣ ਵਾਲੀ ਆ, ਇਹ ਤਾਂ ਹਰੇਕ ਹੀ ਕਹਿੰਦਾ ਸੂਣ ਵਾਲੀ ਤਾਂ ਮੇਰੀ ਥੱਲੇ 20 18।
ਠੀਕ ਆ ਗੱਲ, ਠੀਕ ਆ।
ਅਸਲ ਤਾਂ ਸਾਹਮਣੇ ਆ ਸਾਰਾ ਦੁੱਧ, ਦੁੱਧ ਪਾਣੀ ਦਾ ਪਾਣੀ ਸਾਹਮਣੇ ਆਊਗਾ ਸਾਰਾ ਕੁਛ।
ਇਹ ਬਾਈ ਕਹਿੰਦਾ ਚਵਾਈ ਵਾਲੀ ਮੱਝ ਆ, ਉਹੀ ਗੱਲ ਆ ਵੀ ਗੱਬਣ ਹਰੇਕ ਕਹਿੰਦਾ 18 20 ਤਿਆਰ ਆ, ਇਹਦੇ ਕੋਲ 17 ਕਿਲੋ ਕੰਡੇ ਦਾ ਦੁੱਧ ਹਾਜ਼ਰ।
ਬਰੀਡ ਦੀ ਝੋਟੀ ਆ ਵੀਰੇ ਇਹ, ਉਹ ਦੇਸੀ ਨਹੀਂ ਹੈਗੀ।
ਠੀਕ ਹੈ ਗੱਲ। ਹਾਂ, ਕੁਆਲਿਟੀ ਆ ਗਈ ਫੁੱਲ ਹਰੇਕ ਪੱਖ ਤੋਂ, ਇਹ ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਸਿੰਗਾਂ ਦੀ ਕੁਆਲਿਟੀ ਥੋੜਾ ਜਿਹਾ ਬਾਈ ਦਾ ਨਾ ਕਹੂੰਗਾ ਘਰ ਖੇਤਾਂ ਵਾਲੇ ਬੰਨੇ ਆ ਗਿਆ, ਉਹਦੇ ਕਰਕੇ ਥੋੜਾ ਜਿਹਾ ਡਰਦੀ ਜ਼ਰੂਰ ਆ। ਲੈ ਕੇਰਾਂ ਹੋਰ ਤੋਰਦੀ ਉਧਰਲੇ ਬੰਨੇ। ਜਦੋਂ ਹਵਾਨਾ ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਝੋਟੀ ਗੱਲਬਾਤ ਕਰ ਲਈ, ਜਿਵੇਂ ਤੁਹਾਨੂੰ ਦੱਸਿਆ ਵੀ ਘਰ ਦੀ ਝੋਟੀ ਆ, ਥੋੜਾ ਡਰਦੀ ਆ, ਤਾਂ ਕਰਕੇ ਮੈਂ ਤੁਹਾਨੂੰ ਬੰਨ ਕੇ ਚੈੱਕ ਕਰਾ ਦੂੰਗਾ ਇੱਥੇ ਤੋਂ ਹਵਾਨਾ। ਇਹ ਅਡਰ ਕੁਆਲਿਟੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਕਿਉਂਕਿ ਸਮਾਂ ਹੈਗਾ ਦੁਪਹਿਰ ਦਾ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵੀ ਇਹਦੇ ਕੋਲੇ ਬਾਈ ਕਹਿੰਦਾ ਕਹਿਣ ਵਾਲਾ ਨਹੀਂ ਹੈਗਾ, ਬਸ ਛੱਡ ਦੇ ਉਸਤਾਦ। ਦੁੱਧ ਇਹਦੇ ਕੋਲੇ ਬਾਈ ਕਹਿੰਦਾ ਨਾ ਤਿਆਰੀ ਵਾਲਾ 17 ਕਿਲੋ ਕੰਡੇ ਤੇ ਤੋਲਣ ਵਾਲਾ ਦੁੱਧ ਹਾਜ਼ਰ ਆ।
ਹਜੇ ਤਾਂ ਇੱਕ ਗੱਲ ਹੋਰ ਆ ਵੀਰੇ, ਸੂਈ ਨੂੰ 13-14 ਦਿਨ ਹੋਏ ਆ ਸਾਰੇ, ਹਜੇ 24-25 ਦਿਨਾਂ ਤੱਕ ਦੁੱਧ ਪੂਰਾ ਕਰੂਗੀ।
ਠੀਕ ਆ ਗੱਲ,
ਗਰਮੀ ਵੀ ਦੇਖੋ ਕਿੰਨੀ ਪੈ ਰਹੀ ਆ।
ਠੀਕ ਆ ਗੱਲ। ਤੇ ਇਹ ਮੰਨ ਲਓ ਵੀ 18 19 20 ਦੇ ਲਗਭਗ ਵੀ ਜਾ ਸਕਦੀ ਆ ਜਿੰਨਾ।
ਕੋਈ ਹਜੇ ਲੇਟੀ ਲੂਟੀ ਨਹੀਂ ਪਾਈ, ਕੁਛ ਨਹੀਂ ਪਾਇਆ, ਗੁੜ ਗੰਨਾ ਤਾਂ ਪਾ ਰਹੇ ਹੈਗੇ।
ਠੀਕ ਆ ਗੱਲ,
ਠੀਕ ਆ, ਮਾੜਾ ਮੋਟਾ ਦਾਣਾ ਤਾਂ ਚੱਲ ਪਾਉਣਾ ਹੀ ਹੈਗਾ, ਹਰੇਕ ਹੀ ਪਾਉਂਦਾ ਗਾ। ਕੋਈ ਹਜੇ ਲੇਟੀ ਲੂਟੀ ਸਟਾਰਟ ਨਹੀਂ ਕਰੀ ਹੈਗੀ।
ਠੀਕ ਆ ਗੱਲ। ਵੀ ਬਾਕੀ ਮਤਲਬ ਉਹਦੀ ਤਸੱਲੀ ਹੋ ਜੂ ਜਿੰਨਾ ਹਾਜ਼ਰ ਆ। ਅੱਗੇ ਮੈਂ ਕਹੂੰਗਾ ਯਾਰ ਤੁਹਾਡੀ ਬਾਈ ਕੇਅਰ ਤੇ ਡਿਪੈਂਡ ਰਹੂਗਾ ਹਨਾ, ਜਿਹੜਾ ਭਰਾ ਲਿਜਾਂਦਾ ਅੱਗੇ ਉਹਦੀ ਕੇਅਰ ਤੇ ਡਿਪੈਂਡ ਆ ਵੀ ਉਹ 17 ਚ ਆਉਂਦਾ 18 ਚ ਆਉਂਦਾ।
ਪੂਰੀ ਤਿਆਰੀ ਤੇ ਆ ਕੇ ਝੋਟੀ 20 ਕਿਲੋ ਦੁੱਧ ਦੇਊਗੀ।
ਠੀਕ ਆ ਗੱਲ।
ਹਾਂ,
ਤੇ ਰੇਟ ਇਹਦਾ ਬਾਈ ਫੋਨ ਤੇ ਹੋਊ ਫਿਰ?
ਰੇਟ ਬਾਈ ਫੋਨ ਤੇ ਕਰ।
ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 94647 06767।
ਹਾਂਜੀ। 94647 ਤੇ 06767 ਬਾਈ ਦਾ ਨੰਬਰ ਆ। ਪਿੰਡ ਮਹਿਲਾ ਚੌਂਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਰਹਿ ਜਾਂਦਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਡੰਗ ਦੋ ਡੰਗ ਚੋ ਕੇ ਲੈ ਜਿਓ। ਧੰਨਵਾਦ ਜੀ।